ਨਾਨਕ ਗੁਰੂ ਨ ਚੇਤਨੀ man apne suchet। ਹੁਣ ਅਸੀਂ ਗੁਰੂ ਦੀ ਗੱਲ ਤਾਂ ਨਹੀਂ ਸੁਣਦੇ, ਅੰਦਰੋਂ ਆਪਣੇ ਆਪ ਨੂੰ ਸਮਝ ਬੈਠੇ ਕਿ ਅਸੀਂ ਬੜੇ ਸੁਚੇਤ ਹਾਂ। We are wise enough, there is no need to tell me, why should I go to the Gurdwara? ਮੈਂ ਕਿਉਂ ਗੁਰਦੁਆਰੇ ਜਾਵਾਂ, ਮੈਂ ਕਿਉਂ ਉਹਦੇ ਵੱਲ ਮੁੜਾਂ, ਫੇਰ ਕੇ ਅੱਗੇ ਰੱਖੀ ਹੈ ਜਿੱਦ ਮੈਂ ਮੈਨੂੰ ਕੀ ਲੋੜ ਹੈ ਉਧਰ ਮੁੜਨ ਦੀ? I am wise enough, ਮੈਨੂੰ ਸਭ ਕੁਝ ਪਤਾ ਹੈ। ਉਹ ਹੈ ਇੱਥੇ ਗੱਲ। ਗੁਰੂ ਦਾ ਸੁਪਰੀਮ ਵਨ ਵਿਦਇਨ, ਜਿਹੜਾ ਸਾਡੇ ਅੰਦਰ ਹੈ, ਅਸੀਂ ਉਹਦੀ ਨਹੀਂ ਸੁਣਨਾ ਚਾਹੁੰਦੇ। ਚੇਤਈ ਚੇਤਨੀ ਹੋ ਗਿਆ ਫੋਕਸ ਕਰਨਾ, ਫੋਲੋ ਕਰਨਾ, ਹੀਡ ਕਰਨਾ, ਲਿਸਨ, ਸੁਣਨਾ, ਮੰਨਣਾ, ਜੋ ਅਸੀਂ ਜਪਜੀ ਸਾਹਿਬ 'ਚ ਵੀ ਸੁਣਿਆ ਸੀ। ਨਾ ਸੁਣਨਾ, ਨਾ ਮੰਨਣਾ, ਨਾ ਉਹਦੇ ਵੱਲ ਧਿਆਨ ਕਰਨਾ। ਮਨ ਆਪਣੇ, ਇਨ ਆਵਰ ਓਨ ਮਾਈਂਡ, ਅਸੀਂ ਆਪਣੇ ਅੰਦਰੋਂ ਹੀ ਖੁਦ ਨੂੰ ਸੁਚੇਤ, ਅਵੇਅਰ, ਵਾਈਜ਼ ਸਮਝ ਬੈਠਦੇ ਹਾਂ। ਇਹ ਜਿਹੜੀ ਈਗੋ ਹੈ ਸਾਨੂੰ ਡੋਬ ਲੈਂਦੀ ਹੈ ਕਿ ਮੈਨੂੰ ਪਤਾ ਆ, that worldly wise thing. See here, when we don't focus, Nanak Guru Na Chetanee, ਜਦੋਂ ਅਸੀਂ ਉਸ ਗੁਰੂ ਵੱਲ ਚੇਤਾ ਹੀ ਨਹੀਂ ਕਰਦੇ, ਉਹਦੇ ਵੱਲ ਮਾਈਂਡਫੁਲ ਹੀ ਨਹੀਂ ਹੁੰਦੇ, ਉਹਦੇ ਵੱਲ ਧਿਆਨ ਹੀ ਨਹੀਂ ਕਰਦੇ। When we don't focus or heed the inner divine and think, ਤੇ ਸੋਚ ਲੈਂਦੇ ਆ ਕਿ man apne suchet, ਕਿ ਮੈਂ ਅੰਦਰੋਂ ਹੀ ਬੜਾ ਸੁਚੇਤ ਹਾਂ, ਮੈਂ ਬਹੁਤ ਕਿਤਾਬਾਂ ਪੜ੍ਹ ਲਈਆਂ, ਮੈਨੂੰ ਬਹੁਤ ਸਮਝ ਹੈ, I am wise enough, I know everything and all. ਫਿਰ ਕੀ ਹੁੰਦਾ ਆ? ਛੁੱਟੇ ਤਿਲ ਬੂਆੜ ਜਿਉ ਸੁੰਞੇ ਅੰਦਰ ਖੇਤ। ਹਾਂਜੀ, ਸਕਰੀਨ ਤੇ ਆ ਰਿਹਾ, ਤੁਸੀਂ ਸਾਰੇ ਨਾਲ ਬੋਲ ਸਕਦੇ ਹੋ। ਛੁੱਟੇ ਤਿਲ ਬੂਆੜ ਜਿਉ ਸੁੰਞੇ ਅੰਦਰ ਖੇਤ। ਬੁਆੜ ਤਿਲ ਹੋ ਗਏ ਜਿਹੜੇ ਖੇਤ ਵਿੱਚ ਤਿਲ ਬੀਜੇ ਸੀ, ਜਦੋਂ ਫਾਰਮਰ ਨੇ ਹਾਰਵੈਸਟ ਕਰ ਲਿਆ ਜਿਹੜੇ ਤਿਲ ਸੀ, ਜਿਹੜੇ ਸਹੀ ਸੀ, ਕੋਈ ਵੀ ਇਕੱਲੇ ਤਿਲ ਨਹੀਂ, ਕੋਈ ਵੀ ਪੈਲੀ ਹੈ, ਕੋਈ ਵੀ ਫੀਲਡ ਹੈ, ਕੋਈ ਵੀ ਖੇਤ ਹੈ, ਹਾਰਵੈਸਟ ਕਰਨ ਤੋਂ ਬਾਅਦ ਜਿਹੜੀ ਚੀਜ਼ ਉਹਦੇ ਕੰਮ ਦੀ ਨਹੀਂ, ਯੂਜ਼ਲੈਸ ਸੀਡਸ ਨੇ, ਅੰਦਰੋਂ ਸੜੇ ਹੋਏ ਨੇ, ਬੂਆੜ ਤੋਂ ਭਾਵ ਅੰਦਰੋਂ ਉਹ ਰੋਟਨ ਨੇ ਜਾਂ ਯੂਜ਼ਲੈਸ ਨੇ, ਉੱਥੇ ਪਏ ਨੇ, ਖੇਤ 'ਚ ਹੀ ਪਏ ਰਹਿੰਦੇ ਨੇ। ਸੁੰਝਾ ਸਾਨੂੰ ਪਤਾ, ਸੁੰਝਾ ਹੁੰਦਾ ਖਾਲੀ, ਐਮਪਟੀ। ਇਹ ਪੰਜਾਬੀ ਦਾ ਵਰਡ ਹੈ, ਅੱਜ ਕੱਲ੍ਹ ਸਾਡੀ ਲੈਂਗੁਏਜ ਚੋਂ ਗਾਇਬ ਹੁੰਦਾ ਜਾਂਦਾ। ਇਹ ਨੰਨ੍ਹਾ ਹੈ ਜਿਹੜਾ ਤੇ ਤੁਸੀਂ ਪੜ੍ਹ ਰਹੇ ਹੋ, ਇਹਨੂੰ ਬੋਲਣਾ ਨੰਨ੍ਹਾ, ਸੁੰਝੇ, ਸੁੰਝੇ ਨਹੀਂ, ਸੁੰਝੇ। ਸੁੰਝਾ ਵਰਡ ਹੈਗਾ ਪੰਜਾਬੀ ਦਾ, ਖਾਲੀ, empty. On that barren empty land ਜਿਹੜੇ ਸੀਡ ਬਚ ਗਏ, ਯੂਜ਼ਲੈਸ ਸੀਡ ਜਿਹੜੇ ਉੱਥੇ ਛੱਡ ਦਿੱਤੇ ਗਏ, I don't require them, I don't need them, they are lying there. ਜਿਹੜੇ ਮਨ 'ਚ ਇਹ ਆ ਗਿਆ ਨਾ ਕਿ I know everything and I don't need to follow the Guru, Nanak Guru Na Chetni man apne suchet, ਮੈਨੂੰ ਬੜਾ ਕੁਛ ਆਉਂਦਾ ਆ, don't tell me.
ਉਹ ਇਦਾਂ ਨੇ ਜਿਵੇਂ those seeds which are left behind on the fields, useless, ਕਿਸੇ ਕੰਮ ਨਹੀਂ ਆਉਂਦੇ, ਕੋਈ ਪਰਪਸ ਨਹੀਂ ਹੁੰਦਾ ਉਹਨਾਂ ਦਾ। An egoist mind is like those rotten, useless seeds which are left behind in the fields. ਜਿਹੜੇ ਉੱਥੇ ਰਹਿ ਗਏ, ਪੱਧਰੇ ਪਏ ਨੇ ਉੱਥੇ, ਕੋਈ ਕੰਮ ਨਹੀਂ ਉਹਨਾਂ ਦਾ, ਸਰਵ ਨੋ ਪਰਪਸ। ਫਿਰ ਕੀ ਹੁੰਦਾ ਅੱਗੇ? ਸੁਣੋ, ਗੁਰੂ ਨਾਨਕ ਸਾਹਿਬ ਕੀ ਕਹਿੰਦੇ ਨੇ, ਖੇਤੈ ਅੰਦਰ ਛੁੱਟਿਆਂ ਕਹੋ ਨਾਨਕ ਸੌ ਨਾਹ। ਤੋ ਜਿਹੜੇ ਬੀਜ ਉੱਥੇ ਛੱਡ ਦਿੱਤੇ ਗਏ, those have been left behind, they are useless or rotten ones, ਕਿ ਇਹਨਾਂ ਦੀ ਲੋੜ ਨਹੀਂ ਹੈ, ਇਹ ਕਿਸੇ ਕੰਮ ਨਹੀਂ। ਈਗੋਇਸਟਿਕ ਮਾਈਂਡ ਉਹੋ ਜਿਹਾ ਆ, ਉੱਥੇ ਪਿਆ ਰਹਿੰਦਾ ਆ, ਗਰੋ ਨਹੀਂ ਕਰਦਾ ਕਿਤੇ ਵੀ। ਉਹਦੇ ਨਾਲ ਕੀ ਹੁੰਦਾ ਆ, ਜਿਹੜੇ ਉੱਥੇ ਛੁੱਟ ਜਾਂਦੇ ਨੇ, ਛੁੱਟਿਆਂ, ਲੈਫਟ ਬਿਹਾਈਂਡ, ਸੌ ਨਾਹ, ਸੌ ਹੁੰਦਾ ਹੰਡਰਡ, ਨਾਹ ਹੁੰਦਾ ਖਸਮ, ਮਾਲਕ, ਓਨਰ। ਉਹਨਾਂ ਦੇ ਤੇ ਫਿਰ ਸੌ ਹੋਰ ਓਨਰ ਬਣ ਜਾਂਦੇ ਨੇ। ਕਿਹੜੇ ਓਨਰ ਬਣ ਜਾਂਦੇ ਦੇਖੋ। Like those seeds left in the fields, ਜਿਹੜੇ ਉੱਥੇ ਰਹਿ ਗਏ, are then claimed by hundreds, ਸੌ ਹੋਰ, ਕੋਈ ਬਰਡ ਆ ਕੇ ਖਾ ਜਾਏਗੀ, ਕੋਈ ਇਨਸੈਕਟ ਖਾ ਲੇਗਾ, ਕੋਈ ਐਨੀਮਲ ਖਾ ਲੇਗਾ, ਉਹਨਾਂ ਦੇ ਤੇ ਹੋਰ ਬੜੇ ਖਸਮ ਬਣ ਗਏ। Similarly, the egoist mind is taken over by hundreds of vices. ਉਹ ਵਿਕਾਰਾਂ ਦਾ ਸ਼ਿਕਾਰ ਬਣ ਜਾਂਦਾ ਹੈ ਮਨ। ਜਿਹਨੇ ਇਹ ਸੋਚ ਲਿਆ ਕਿ ਮੈਨੂੰ ਆਉਂਦਾ, ਮੈਨੂੰ ਗੁਰੂ ਦੀ ਗੱਲ ਵੱਲ ਚੇਤਾ ਕਰਨ ਦੀ ਲੋੜ ਨਹੀਂ, ਨਾਨਕ ਗੁਰੂ ਨਾ ਚੇਤਨੀ man apne suchet, ਕਿ ਮੈਂ ਬੜਾ ਸੁਚੇਤ ਹਾਂ, ਮੈਂ ਬੜਾ ਵਾਈਜ਼ ਹਾਂ, ਮੈਨੂੰ ਨਾ ਸਮਝਾਓ ਭਾਈ ਸਾਹਿਬ, ਮੈਨੂੰ ਕੋਈ ਲੋੜ ਨਹੀਂ ਦੱਸਣ ਦੀ। ਉਹਨੂੰ ਕੀ ਹੁੰਦਾ ਫਿਰ, ਉਹ ਉਸੇ ਤਰ੍ਹਾਂ ਹੀ ਉੱਥੇ ਪਿਆ ਰਹਿ ਜਾਂਦਾ ਆ, ਉਹਦੀ ਕੋਈ ਗਰੋਥ ਨਹੀਂ ਹੁੰਦੀ, ਸਗੋਂ ਉਹਦੇ ਹੋਰ ਮਾਲਕ ਬਣ ਜਾਂਦੇ ਨੇ, ਉਹਨੂੰ ਖਾਣ ਵਾਲੇ ਵਿਕਾਰ ਆ ਜਾਂਦੇ ਨੇ। ਵਿਕਾਰਾਂ ਨਾਲ ਅਸੀਂ ਆਪਣੇ ਆਪ ਨੂੰ ਫਿਰ ਉਹਨਾਂ ਦੇ ਹਵਾਲੇ ਕਰ ਦਿੰਦੇ ਹਾਂ। ਈਗੋਇਸਟ ਮਾਈਂਡ ਜਿਹੜਾ ਕੋਈ ਸਿੱਖਣਾ ਨਹੀਂ ਚਾਹੁੰਦਾ, ਸੁਣਨਾ ਨਹੀਂ ਚਾਹੁੰਦਾ, ਮੰਨਣਾ ਨਹੀਂ ਚਾਹੁੰਦਾ, ਹੁਕਮ 'ਚ ਨਹੀਂ ਜਾਂਦਾ, ਉਹ ਆਪਣੇ ਆਪ ਨੂੰ ਵਿਕਾਰਾਂ ਦੇ ਹਵਾਲੇ ਕਰ ਦਿੰਦਾ ਹੈ। ਅਖੀਰਲੀ ਪੰਕਤੀ ਇਸ ਸ਼ਲੋਕ ਦੀ ਹੈ, ਫਲੀਏ ਫੁੱਲੀਏ ਬਪੁੜੇ ਭੀ ਤਨ ਵਿੱਚ ਸਵਾਹਾ। So that kind of mind, ਇਹ ਹੋ ਸਕਦਾ ਹੈ ਕਿ ਉਹ ਫਲਰਿਸ਼ ਹੋ ਜਾਵੇ ਫਿਜ਼ੀਕਲੀ ਬਾਹਰ, ਫਿਜ਼ੀਕਲ ਵਰਲਡ ਦੇ ਵਿੱਚ। ਸਾਨੂੰ ਕਈ ਵਾਰੀ ਲੱਗਦਾ ਹੈ ਕਿ ਦੇਖੋ, ਉਹ ਤਾਂ ਫਲਾਣਾ ਗੁਰਦੁਆਰੇ ਨਹੀਂ ਆਉਂਦਾ ਤੇ ਰੱਬ ਨੂੰ ਨਹੀਂ ਮੰਨਦਾ, ਪਰ ਦੇਖੋ ਕਿੰਨਾ ਵੱਡਾ ਬਿਜ਼ਨਸ ਹੈ ਉਹਦਾ, ਉਹਦੇ ਕੋਲ ਤਾਂ ਸਭ ਕੁਝ ਹੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, it may appear to you that those people, they are flourishing in the world, but remember, they are rotten within. ਅੰਦਰੋਂ ਉਹ ਸੜੇ ਹੋਏ ਨੇ, ਅੰਦਰ ਸਵਾਹ ਹੀ ਹੈ, ਅੰਦਰ ਕੁਝ ਨਹੀਂ ਹੈ, ਅੰਦਰ ਇਲੂਮੀਨੇਸ਼ਨ ਨਹੀਂ ਹੈ, ਅੰਦਰ ਚਾਨਣ ਨਹੀਂ ਹੈ। ਕਿਉਂਕਿ ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਉਹ ਬਾਹਰੋਂ ਤੇ ਬਹੁਤ ਚਾਨਣ ਦਿਖਾਈ ਦੇ ਰਿਹਾ, ਬਾਹਰੋਂ ਉਹ ਫਲ ਵੀ ਰਹੇ ਨੇ, ਫੁੱਲ ਵੀ ਲੱਗ ਰਹੇ ਨੇ, they are flowering and bearing fruits, they are appearing to be flourishing, ਤਨ ਵਿੱਚ ਅੰਦਰੋਂ ਅੰਦਰੋਂ ਕੀ ਹੋ ਗਿਆ? ਸਵਾ, ਅੰਦਰ ਐਸ਼ ਹੈ, ਰੋਟਨ, ਅੰਦਰੋਂ ਵਿਕਾਰਾਂ ਨੇ ਉਹਨਾਂ ਨੂੰ ਸਾੜਿਆ ਪਿਆ। ਅੰਦਰ ਹੇਟਰਡ ਹੈ, ਅੰਦਰ ਐਨਵੀ ਜੈਲਸੀ ਹੈ, ਅੰਦਰ ਡਿਸਕੰਟੈਂਟਮੈਂਟ ਹੈ, ਕਿਤੇ ਰਾਜੀ ਨਹੀਂ ਹੋ ਰਿਹਾ। ਲੋਕ ਬੜੇ ਵੱਡੇ ਵੱਡੇ ਰਾਜੇ ਬਣ ਕੇ ਬੈਠ ਗਏ, ਸਾਨੂੰ ਤਾਂ ਦਿਖਾਈ ਦੇ ਰਿਹਾ ਕਿ ਬਹੁਤ ਵੱਡਾ ਹੈ, ਪਰ ਜਦੋਂ ਖੁਦ ਨੂੰ ਹੀ ਵਾਈਜ਼ ਸਮਝਿਆ, ਵਿਕਾਰਾਂ ਨੇ ਉਹਨੂੰ ਫੜ ਲਿਆ, ਸੌ ਨਾਹ ਜਿਨ੍ਹਾਂ ਦੇ ਹੋ ਗਏ ਵਿਕਾਰ, ਹੁਣ ਉਹ ਅੰਦਰੋਂ ਸੜੇ ਰਹਿੰਦੇ ਨੇ, ਅੰਦਰੋਂ ਕਦੀ ਵੀ ਉਹ ਚੈਨ ਤੱਕ ਨਹੀਂ ਪਹੁੰਚ ਪਾਉਂਦੇ, ਅੰਦਰੋਂ ਕਦੀ ਵੀ ਉਹ ਦੇਵਤੇ ਨਹੀਂ ਬਣ ਪਾਉਂਦੇ। ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਬਣਨਾ ਤੇ ਦੇਵਤੇ ਸੀ, ਉਹ ਬਾਹਰਲੀ ਫਲਰਿਸ਼ਮੈਂਟ ਨਾਲ ਨਹੀਂ ਹੁੰਦਾ। Outer success and achievements never guarantee that you are growing within, ਕਿ ਤੁਸੀਂ ਅੰਦਰੋਂ ਵੀ ਗਰੋ ਕਰ ਰਹੇ ਹੋ। ਬਹੁਤ ਵਾਰ ਤੁਸੀਂ ਹਿਸਟਰੀ ਪੂਰੀ ਵਰਲਡ ਦੀ ਜਿਹੜੀ ਹੈ, ਹਿਊਮਨ ਕਾਈਂਡ ਦੀ ਹਿਸਟਰੀ ਦੇਖਦੇ ਹੋ ਕਿ there are people who have grown outside, ਪਰ ਅੰਦਰੋਂ they have fallen, ਉਹ ਹਮੇਸ਼ਾ ਡਿੱਗੇ ਹੀ ਨੇ। ਜਿਨ੍ਹਾਂ ਦੀ ਅੰਦਰੋਂ ਗਰੋਥ ਹੁੰਦੀ ਹੈ, ਉਹਨਾਂ ਦੀ ਗੱਲ ਗੁਰਬਾਣੀ 'ਚ ਹੈ। ਤਾਂ ਇਹਦੇ ਬਾਅਦ ਪੌੜੀ ਸ਼ੁਰੂ ਹੁੰਦੀ ਹੈ। The worldly wise may appear flourishing outside but is rotten in vices from within. ਉਹ ਅੰਦਰੋਂ ਸੜਿਆ ਰਹਿੰਦਾ ਹੈ, ਅੰਦਰੋਂ ਵਿਕਾਰਾਂ ਨਾਲ ਖਾਧਾ ਰਹਿੰਦਾ ਹੈ।